ਤਾਂ ਦੇਖੋ 11 ਵਜੇ ਘਰੋਂ ਗਏ ਜਿਲੰਦਰ ਵਾਸਤੇ ਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਕਰਦਾ ਜੀ ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ। ਘਰ ਆਣ ਕੇ ਦੇਖਿਆ ਤੇ ਸਾਡਾ ਮੈਂਦਰਵਾਜਾ ਜਿਹੜਾ ਸੀ ਉਹ ਟੁੱਟਾ ਹੋਇਆ ਸੀ। ਸੀਸੀਟੀਵੀ ਫੁਟੇਜ 'ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ। ਘਰ ਦੇ ਵਿੱਚੋਂ ਜੀ ਇੱਕ ਤੇ ਮੇਰੇ ਮੇਰੇ ਨਾਮ ਦੇ ਉੱਪਰ ਵਾਲਵਰ ਸੀ ਇੱਕ ਮੇਰੇ ਮੈਸੇਜ ਦੇ ਨਾਮ ਤੇ ਵਾਲਵਰ ਦੋ ਵਾਲਵਰ ਚੋਰੀ ਹੋਏ ਨੇ। 8-10 ਟੋਲੇ ਸੋਨਾ ਹੈ ਇਹ। ਕੋਸ਼ੋ ਬੇਟੀ ਆਈ ਹੋਈ ਬਾਰੋਂ ਇਸ ਕਰਕੇ ਥੋੜਾ ਜਿਹਾ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ। ਤੇ ਜਿਹੜੀ ਤੁਹਾਡੇ ਘਰ ਇੱਕ ਚੋਰੀ ਦੀ ਘਟਨਾ ਹੋਈ ਹੈ ਕੀ ਹੋਇਆ ਸੀ ਪੂਰਾ ਮੰਗਲਾ ਕਿਸ ਤਰ੍ਹਾਂ? ਐਸ ਤਾਂ ਜੀ ਕੱਲ 7 ਤਰੀਕ ਨੂੰ 7 ਦਸੰਬਰ ਨੂੰ ਮੈਂ ਮੇਰੀ ਮੈਸੇਜ ਹੋ ਮੇਰੀ ਬੇਟੀ ਸਾਡੇ 11:00 ਵਜੇ ਘਰੋਂ ਗਏ ਸੀ ਜਲੰਧਰ ਵਾਸਤੇ। ਕੋਈ ਉੱਥੇ ਸ਼ਾਪਿੰਗ ਕਰਨੀ ਸੀ ਮੇਰੀ ਬੇਟੀ ਆਈ ਹੈ ਬਾਰੋਂ। ਤੋਂ ਉੱਥੇ ਗਏ ਆ ਤੇ ਮੁੜ ਕੇ ਸਾਨੂੰ ਪਿੱਛੋਂ ਸਾਡਾ ਮੁੰਡਾ ਕੰਮ ਕਰਦਾ ਕਰਦਾ ਜੀ ਉਹਦਾ ਫੋਨ ਆਇਆ ਜੀ ਵੀ ਤੁਹਾਡੇ ਘਰ ਚੋਰੀ ਹੋ ਗਈ ਹੈ ਜੀ। ਤੇ ਤੁਸੀਂ ਜਲਦੀ ਘਰ ਆ ਜਾਓ ਵਾਪਸ ਅਸੀਂ ਫਿਰ ਇਮੀਡੀਏਟਲੀ ਉਥੋਂ ਵਾਪਸ ਆ ਗਏ। ਤੋਂ ਘਰਾਂ ਕੇ ਦੇਖਿਆ ਤੇ ਸਾਡਾ ਮੇਨ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ ਇਹ। ਸੀਸੀਟੀਵੀ ਫੁਟੇਜ ਚ ਸਾਰੀ ਫੁਟੇਜ ਰਿਕਾਰਡ ਹੋਈ ਹੋਈ ਹੈ। ਕਿੰਨੀ ਜਣੇ ਦਾਖਲ ਹੋਈ ਸੀ ਘਰ ਵਿੱਚ ਸੀਸੀਟੀਵੀ ਚ ਸੀਸੀਟੀਵੀ ਫੁਟੇਜ ਤੇ ਇੱਕ ਬੰਦਾ ਦਾਖਲ ਹੋਇਆ ਜੀ ਫਿਰ। ਇਹ ਸਰ ਕੀ ਕੀ ਤੁਹਾਡੇ ਘਰੋਂ ਚੋਰੀ ਹੋਈ? ਘਰ ਦੇ ਵਿੱਚੋਂ ਜੀ ਇੱਕ ਤੇ ਮੇਰੇ ਇੱਕ ਮੇਰੇ ਨਾਮ ਦੇ ਉੱਪਰ ਰਵਲਵਰ ਸੀ ਇੱਕ ਮੇਰੀ ਮਿਸੇਜ ਦੇ ਨਾਮ ਤੇ ਰਵਲਵਰ ਦੋ ਰਵਲਵਰ ਚੋਰੀ ਹੋਏ ਨੇ। ਅੱਠ ਦਸ ਡਾਲਰ ਸੋਨਾ ਹੈ ਜੀ ਕੁਛ ਉਹ ਬੇਟੀ ਆਈ ਹੋਈ ਬਾਹਰੋਂ ਇਸ ਕਰਕੇ ਥੋੜਾ ਜਿਹਾ ਆਸਟ੍ਰੇਲੀਅਨ ਡਾਲਰ ਔਰ ਕੈਨੇਡੀਅਨ ਡਾਲਰ ਸੀਗੇ ਜੀ ਤੋਂ ਸਰ ਇਹ ਵੀ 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 25000 ਦੀ ਨਕਦੀ ਹੈ ਜੀ ਸਰ ਕੋਈ ਪਛਾਣ ਚਲਾਇਆ ਕੀ ਜਿਹੜਾ ਕੋਈ ਨਹੀਂ ਸਰ ਉਹ ਉਹਨੇ ਮੂੰਹ ਦੇ ਉੱਪਰ ਮਾਸਕ ਪਾਇਆ ਹੋਇਆ ਸੀਗਾ ਜੀ ਮੂੰਹ ਬੰਨਿਆ ਸੀਗਾ ਸਾਡੀ ਪਛਾਣ ਚ ਨਹੀਂ ਆਈ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਸੀ ਜੀ ਸਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਕਿਉਂਕਿ ਸਾਨੂੰ ਕਿਸੇ ਦੇ ਉੱਪਰ ਪਛਾਣ ਚ ਨਹੀਂ ਹੋਣ ਕਰਕੇ ਕਿਸੇ ਤੇ ਸ਼ੱਕ ਨਹੀਂ ਕੀਤਾ ਪੁਲਿਸ ਇਨਵੈਸਟੀਗੇਸ਼ਨ ਆਪਣੀ ਕਰ ਰਹੀ ਹੈ ਤੁਸੀਂ ਤੋਂ ਮੰਗੀ ਤੁਸੀਂ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੋਂ ਮੰਗੇ ਇਹ ਆਈਪੀ ਜਿਹੜੇ ਜੋ ਵੀ ਜਿਹੜਾ ਇਹਨੇ ਬੰਦੇ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਕਿ ਨਾਮ ਹੈ ਮੇਰਾ ਨਗੁਰ ਗਿੱਦਕਾ ਉਹਨਾਂ ਕੋਟੀ ਜਿਸ ਵਕਤ ਘੜੇਕਾ ਵਿੱਚ ਹੋਈ ਸੀ ਤੁਸੀਂ ਕਿੱਥੇ ਸੀ ਬਰਵਾਸੇ ਅਸੀਂ ਮੈਂ ਮੇਰੇ ਹਸਬੰਦ ਤੇ ਮੇਰੀ ਬੇਟੀ ਅਸੀਂ ਤਿੰਨੇ ਜਣੇ ਜਲੰਧਰ ਗਏ ਆ 11 ਵਜੇ ਸੜਕ 11 ਵਜੇ ਦੇ ਕਰੀਬ ਅਸੀਂ ਘਰੋਂ ਨਿਕਲੇ ਕਿਉਂਕਿ ਮੈਨੂੰ ਤਾਂ ਪਤਾ ਕਿ ਉਸਲੇ ਮੈਨੂੰ ਕੋਈ ਫੋਨ ਆਇਆ ਸੀਗਾ ਤੇ ਮੇਰੇ ਕੋਲ ਐਗਜ਼ੈਕਟ ਟਾਈਮ ਆ ਜਿੰਨੇ ਵਜੇ ਅਸੀਂ ਘਰੋਂ ਗਏ ਹਾਂ ਅਸੀਂ ਗੱਡੀ 'ਚ ਬੈਠੇ ਜਦੋਂ ਮੈਨੂੰ ਫੋਨ ਆਇਆ ਆ ਤੇ ਸਾਢੇ 3 ਵਜੇ 3 ਵਜੇ 39 40 ਮਿੰਟ ਤੇ ਜਿਹੜਾ ਮੁੰਡਾ ਸਾਡੇ ਘਰ ਕੰਮ ਕਰਦਾ ਹੈ ਬਾਹਰ ਖੇਤਾਂ ਦਾ ਵੀ ਕੰਮ ਕਰਦਾ ਅਸੀਂ ਚਾਬੀ ਉਹਨੂੰ ਕਰਦੀ ਦੇ ਕੇ ਗਏ ਹਾਂ ਤੇ ਉਹ ਆਇਆ ਆ ਘਰ ਉਹੀਂ ਮੈਨੂੰ ਫੋਨ ਕੀਤਾ ਵੀ ਘਰ ਚੋਰੀ ਹੋ ਗਈ ਆ ਤੇ ਤੁਸੀਂ ਫਟਾਫਟ ਆ ਜਾਓ ਤੇ ਅਸੀਂ ਮਸੂਸ ਵੇਲੇ ਉਥੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਅਸੀਂ ਜਲੰਧਰ ਉਸੇ ਵੇਲੇ ਅਸੀਂ ਉੱਥੋਂ ਤੁਰ ਪਏ ਆ ਤੇ 5:00 ਵਜੇ ਅਸੀਂ ਘਰ ਪਹੁੰਚ ਗਏ ਆ ਤੇ ਸਾਡੇ ਆਂਦਿਆਂ ਨੂੰ ਪੁਲਿਸ ਵੀ ਆਈ ਸੀ ਅਸੀਂ ਰਾਹ 'ਚ ਹੀ 112 ਨੰਬਰ ਤੇ ਡਾਇਲ ਕਰਕੇ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਸਾਡੇ ਘਰ ਇਦਾਂ ਵਾਰਦਾਤ ਹੋਈ ਆ ਤੇ ਸਾਡੇ ਘਰ ਆਂਦਿਆਂ ਨੂੰ ਐਸਐਚਓ ਸਾਹਿਬ ਮੈਡਮ ਉਹ ਹੋਰ ਨਾਲ ਪੁਲਿਸ ਮਦਦ ਸਾਰੇ ਮੌਕਾ ਦੇਖਣ ਆਈ ਸੀ ਉਹਨਾਂ ਨੇ ਫੁਟੇਜ ਵਗੈਰਾ ਦੇਖੀਆਂ ਕਮਰੇ ਦੇ ਵਿੱਚ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਸਰ ਅਸੀਂ ਤਾਂ ਇਹੀ ਮੰਗ ਕਰਾਂਗੇ ਅਸੀਂ ਤਾਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਕਹਾਂਗੇ ਕਿ ਸਾਡਾ ਤਕਰੀਬਨ 10 ਲੱਖ ਦੇ ਕਰੀਬ ਸਾਡਾ ਨੁਕਸਾਨ ਹੋਇਆ ਆ ਸਭ ਤੋਂ ਮੇਜਰ ਸਾਡੇ ਜਿਹੜੇ ਦੂਰ ਬਾਲਵਰ ਆ ਇੱਕ ਮੇਰੇ ਨਾਮ ਤੇ ਸੀ ਇੱਕ ਮੇਰੇ ਹਸਬੰਦ ਦੇ ਨਾਮ ਤੇ ਸੀ ਪਿਉ ਸਭ ਤੋਂ ਜ਼ਿਆਦਾ ਤਾਂ ਸਾਨੂੰ ਉਹ ਆ ਪਿਉ ਹੋਰ ਟਰੇਸ ਹੋ ਜਾਣ ਕਿਸ ਤਰ੍ਹਾਂ ਨਾ ਕਿਉਂਕਿ ਉਹ ਕੋਈ ਵੀ ਬਾਰਦਤ ਕਰ ਸਕਦੇ ਆ ਉਹਨਾਂ ਦੇ ਨਾਲ ਜਾਂ ਉਹਨਾਂ ਨੂੰ ਕਿਤੇ ਗਲਤ ਅੰਸਰਾਂ ਨੂੰ ਅੱਗੇ ਵੇਚ ਸਕਦੇ ਆ ਤੇ ਛੇਤੀ ਤੋਂ ਛੇਤੀ ਇਹਨੂੰ ਟਰੇਸ ਕਰਕੇ ਤਾਂ ਉਹ ਬੰਦਾ ਫੜ ਹੋਣਾ ਚਾਹੀਦਾ ਹੈ ਅੱਜ ਸਾਡੇ ਘਰ ਚ ਹੋਈ ਹੈ ਮੰਨ ਲਓ ਕੋਈ ਘਰ ਵਿੱਚ ਇਕੱਲਾ ਹੁੰਦਾ ਸਾਡਾ ਜਾਨੀ ਨੁਕਸਾਨ ਵੀ ਹੁੰਦਾ ਅਜੇ ਤਾਂ ਸਾਡਾ ਮਾਲ ਹੀ ਹੋਇਆ ਆ ਜੇ ਸਾਡੀ ਬੇਟੀ ਘਰ ਇਕੱਲੀ ਹੁੰਦੀ ਉਹਨੂੰ ਕੋਈ ਨੁਕਸਾਨ ਪਹੁੰਚਾਉਂਦੇ ਉਹ ਇਸ ਕਰਕੇ ਅਸੀਂ ਇਹ ਕਹੂਗੇ ਕਿ ਉਹਨੂੰ ਛੇਤੀ ਤੋਂ ਛੇਤੀ ਪੜ ਕੇ ਜੋ ਵੀ ਕਾਰਵਾਈ ਹੈ ਪੁਲਿਸ ਆਪਣੇ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜੇ ਮੈਮ ਜਿਹੜਾ ਇੱਕ ਕੱਲ ਚੋਰੀ ਦਾ ਮਾਮਲਾ ਆਇਆ ਹੈ ਇਹ ਕੀ ਮਾਮਲਾ ਹੈ ਔਰ ਕੀ ਇੱਥੇ ਕਾਰਵਾਈ ਕੀਤੀ ਜਾਦੀ ਐ ਐਕਚੁਅਲੀ ਸਾਡੇ ਦਿਸੂਏ ਏਰੀਆ ਦੇ ਹਰ ਦੋ ਥਲਾਂ ਇੱਕ ਕਿੰਦੂ ਦੇ ਵਿੱਚ ਇਹ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਈਟੀਓ ਜਗਮਾਨ ਸਿੰਘ ਜੀ ਨੇ ਜਿਨ੍ਹਾਂ ਦੇ ਘਰੋਂ ਰਿਵੋਲਵਰ ਨਾਲ ਕੁਝ ਕਰੰਸੀ ਐਂਡ ਕੁਝ ਸੋਨੇ ਦੇ ਕੰਨੇ ਜਿਹੜੇ ਜਾਣੇ ਦੱਸੇ ਗਏ ਹੈ ਚੋਰੀ ਹੋਣੇ ਦੱਸੇ ਗਏ ਤੇ ਇਹਨੂੰ ਪ੍ਰੋਪਰਲੀ ਟ੍ਰੇਸ ਕਰ ਰਹੀਆਂ ਟੀਮਸ ਬਣਾਈਆਂ ਹੋਈਆਂ ਹੈ ਦਿੱਤੀ ਤੇ ਜਲਦੀ ਇਹਨੂੰ ਟ੍ਰੇਸ ਕਰਕੇ ਅਸੀਂ ਸਾਹਮਣੇ